ਕਿ ਸਰਦਾਰ ਰਾਜਵੀਰ ਸਿੰਘ ਜਵੰਦਾ ਸੁਪੁੱਤਰ ਕਰਨ ਸਿੰਘ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਐਕਸੀਡੈਂਟ ਹੋਇਆ ਹੈ। ਸਰਦਾਰ ਰਾਜਵੀਰ ਸਿੰਘ ਜਵੰਦਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਆਓ ਸਾਰੇ ਰਲ ਕੇ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਰਦਾਰ ਰਾਜਵੀਰ ਸਿੰਘ ਨੂੰ ਦੇਹ ਅਰੋਗਤਾ, ਤੰਦਰੁਸਤੀਆਂ ਬਖਸ਼ਿਸ਼ ਕਰੋ ਜੀ। 10-15 ਮਿੰਟਾਂ ਦੇ ਵਿੱਚ ਵਿੱਚ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ।
ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਪੰਜਾਬੀ ਗਾਇਕ ਰਾਜਵੀਰ ਜਵੰਦਾ ਲਈ ਅਰਦਾਸਾਂ ਦਾ ਦੌਰ ਲਗਾਤਾਰ ਜਾਰੀ, ਜਿੱਥੇ ਹਸਪਤਾਲ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਸਾਥੀ ਦੋਸਤ ਪਹੁੰਚ ਰਹੇ ਨੇ, ਕਲਾਕਾਰ ਪਹੁੰਚ ਰਹੇ ਨੇ, ਅਰਦਾਸਾਂ ਕਰ ਰਹੇ ਨੇ। ਪਰਿਵਾਰ ਦੇ ਵੱਲੋਂ ਲਗਾਤਾਰ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਠੀਕ ਹੋ ਜਾਣ, ਉਹ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਣ। ਤਾਂ ਬੜੀ ਹੀ ਇੱਕ ਕਹਿ ਸਕਦੇ ਕਿ ਇਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਹਰ ਇੱਕ ਅੱਜ ਪੂਰਾ ਪੰਜਾਬ ਜਿਹੜਾ ਉਹ ਅਰਦਾਸਾਂ ਕਰ ਰਿਹਾ ਰਾਜਵੀਰ ਜਵੰਦਾ ਦੇ ਲਈ, ਉਹਨਾਂ ਦੀ ਸਿਹਤਯਾਬੀ ਦੇ ਲਈ। ਤਾਂ ਤਸਵੀਰਾਂ ਉਹਨਾਂ ਦੇ ਜੱਦੀ ਪਿੰਡ ਪੋਨਾ ਤੋਂ ਸਾਹਮਣੇ ਆਈਆਂ ਨੇ। ਜਗਰਾਉਂ ਦੇ ਪਿੰਡ ਪੋਨਾ ਦੇ ਰਹਿਣ ਵਾਲੇ ਸੀਗੇ ਰਾਜਵੀਰ ਜਵੰਦਾ। ਤਾਂ ਪਿੰਡ ਦੇ ਵਿੱਚ, ਜੱਦੀ ਪਿੰਡ ਦੇ ਵਿੱਚ ਅਰਦਾਸ ਕੀਤੀ ਗਈ, ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਗਈ ਤੇ ਪੂਰੇ ਪਿੰਡ ਦੇ ਵੱਲੋਂ ਦੁਆਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਰਾਜਵੀਰ ਜਵੰਦਾ ਦੇ ਲਈ। ਉਹ ਵੈਂਟੀਲੇਟਰ ਤੇ ਹਾਲਾਂਕਿ ਹੈਗੇ ਨੇ, ਲਗਾਤਾਰ ਉਹਨਾਂ ਦਾ ਇਲਾਜ ਜਿਹੜੇ ਡਾਕਟਰ ਕਰ ਰਹੇ ਨੇ, ਡਾਕਟਰਾਂ ਦੀ ਨਿਗਰਾਨੀ ਹੇਠ ਉਹਨਾਂ ਦਾ ਪੂਰਾ ਜਿਹੜਾ ਇਲਾਜ ਚੱਲ ਰਿਹਾ। ਤੁਹਾਨੂੰ ਦੱਸ ਦੇ ਕਿ ਕੱਲ ਇਹ ਪੂਰਾ ਹਾਦਸਾ ਵਾਪਰਿਆ ਸੀਗਾ, 8:30 ਵਜੇ ਦੇ ਕਰੀਬ ਇਹ ਪੂਰੀ ਘਟਨਾ ਵਾਪਰੀ ਸੀ। ਇਹ ਬੜਾ ਹੀ ਮੰਦਭਾਗਾ ਹਾਦਸਾ ਵਾਪਰਿਆ ਜਦੋਂ ਕਿ ਰਾਜਵੀਰ ਜਵੰਦਾ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀਗੇ। ਬੱਦੀ ਤੋਂ ਕਾਲਕਾ ਜਾਣ ਵਾਲੀ ਰੋਡ ਦੇ ਉੱਪਰ ਉਹਨਾਂ ਦਾ ਇਹ ਦਰਦਨਾਕ ਹਾਦਸਾ ਹੋਇਆ ਸੀਗਾ। ਦੋ ਸਾਨ੍ਹ ਆਪਸ 'ਚ ਲੜ ਰਹੇ ਸੀਗੇ, ਜਿਹਨੂੰ ਅਸੀਂ ਢੱਠੇ ਵੀ ਕਹਿ ਦਿੰਦੇ ਆ, ਤਾਂ ਲੜ ਰਹੇ ਸੀ। ਉਹਨਾਂ ਤੋਂ ਬਚਦੇ ਹੋਏ ਅੱਗੇ ਜਾ ਕੇ ਉਹ ਇੱਕ ਗੱਡੀ ਦੇ ਵਿੱਚ, ਇੱਕ ਬਲੈਰੋ ਗੱਡੀ ਦੇ ਵਿੱਚ ਜਿਹੜੀ ਉਹਨਾਂ ਦੀ ਬਾਈਕ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਉਹ ਡਿੱਗ ਜਾਂਦੇ ਨੇ। ਲੋਕਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਕਿਹਾ ਜਾ ਰਿਹਾ ਕਿ ਸ਼ੌਰਿਆ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਸੀਗਾ, ਕਿਉਂਕਿ ਉਹ ਬਿਲਕੁਲ ਹਾਦਸੇ ਵਾਲੀ ਜਗ੍ਹਾ ਤੋਂ ਮਹਿਜ਼ 500 ਮੀਟਰ ਦੀ ਦੂਰੀ ਤੇ ਸੀ। ਉੱਥੇ ਜਿਹੜਾ ਭਰਤੀ ਕਰਵਾਇਆ ਗਿਆ, ਉਸ ਤੋਂ ਬਾਅਦ ਹਾਲਤ ਨੂੰ ਵੇਖਦੇ ਆ ਉਹਨਾਂ ਨੂੰ ਪੰਚਕੂਲਾ ਦੇ ਵਿੱਚ ਜਿਹੜਾ ਪਾਰਸ ਹਸਪਤਾਲ ਹੈ, ਇੱਕ ਨਿੱਜੀ ਹਸਪਤਾਲ ਹੈ ਬਿਲਕੁਲ ਨਾਡਾ ਸਾਹਿਬ ਦੇ ਨਜ਼ਦੀਕ, ਉੱਥੇ ਵੀ ਲਿਜਾਂਦਾ ਗਿਆ। ਉਸ ਤੋਂ ਬਾਅਦ ਜਦੋਂ ਹਾਲਤ ਜਿਹੜੀ ਨਾ ਠੀਕ ਹੋਈ, ਉਸ ਤੋਂ ਬਾਅਦ 1:45 ਵਜੇ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ ਉਹ ਭਰਤੀ ਕਰਵਾਇਆ ਗਿਆ। ਲਗਾਤਾਰ ਉਹ ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ। ਤਾਂ ਜਦੋਂ ਹੀ ਇਹ ਪੂਰੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਉਂਦੀ ਹੈ ਤਾਂ ਬਹੁਤ ਸਾਰੇ ਸਾਥੀ ਕਲਾਕਾਰ, ਕੰਵਰ ਗਰੇਵਾਲ ਦੀ ਗੱਲ ਕਰ ਲਈਏ, ਕੁਲਵਿੰਦਰ ਬਿੱਲਾ, ਉਹ ਸਾਰੇ ਉੱਥੇ ਪਹੁੰਚ ਜਾਂਦੇ ਨੇ। ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ, ਪਰਿਵਾਰ ਪਹੁੰਚ ਜਾਂਦਾ। ਪੂਰੀ ਰਾਤ ਕਹਿ ਸਕਦੇ ਕਿ ਪੰਜਾਬੀ ਗਾਇਕ ਜਿੰਨੇ ਵੀ ਹੈਗੇ ਉਹਨਾਂ ਦਾ ਵੀ ਤਾਂਤਾ ਲੱਗਿਆ ਰਿਹਾ। ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਜਿਹੜਾ ਉਹਨਾਂ ਦਾ ਹੋ ਰਿਹਾ, ਉਹਨਾਂ ਨੂੰ ਮਿਲਣ ਦੇ ਲਈ ਪਹੁੰਚਦੇ ਨੇ, ਭਾਵੁਕ ਵੀ ਬਹੁਤ ਸਾਰੇ ਨਜ਼ਰ ਆਏ, ਕਿਉਂਕਿ ਇੱਕ ਉਮਦਾ ਕਲਾਕਾਰ ਸੀਗੇ, ਇੱਕ ਉਮਦਾ ਕਲਾਕਾਰ ਨੇ, ਪੰਜਾਬੀ ਗਾਇਕ ਨੇ, ਬਹੁਤ ਸਾਰੀ ਸਾਫ਼ ਸੁਥਰੀ ਗਾਇਕੀ ਦੇ ਉਹ ਮਾਲਕ ਹੈਗੇ ਨੇ, ਤਾਂ ਉਹਨਾਂ ਦੇ ਗਾਣਿਆਂ ਨੂੰ ਖੂਬ ਪਸੰਦ ਵੀ ਕੀਤਾ ਜਾਂਦਾ ਹੈ, ਜਿਸ ਕਰਕੇ ਅੱਜ ਪੂਰਾ ਪੰਜਾਬ, ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਪੂਰਾ ਪੰਜਾਬ ਅੱਜ ਉਹਨਾਂ ਦੇ ਲਈ ਦੁਆਵਾਂ ਕਰ ਰਿਹਾ। ਉਧਰ ਜੇ ਅਸੀਂ ਸੋਸ਼ਲ ਮੀਡੀਆ ਤੇ ਗੱਲ ਕਰ ਲਈਏ ਤਾਂ ਉੱਥੇ ਵੀ ਦੁਆਵਾਂ ਦਾ ਦੌਰ ਲਗਾਤਾਰ ਜਾਰੀ ਹੈ। ਹਰ ਇੱਕ ਦੇ ਵੱਲੋਂ ਦੁਆ ਕੀਤੀ ਜਾ ਰਹੀ ਹੈ, ਹਸਪਤਾਲ ਦੇ ਬਾਹਰ ਅਰਦਾਸਾਂ ਹੋ ਰਹੀਆਂ ਨੇ, ਪਿੰਡ ਦੇ ਵਿੱਚ ਅਰਦਾਸ ਹੋ ਰਹੀ ਹੈ। ਤਾਂ ਜ਼ਰੂਰ ਦਿਲ ਅੱਜ ਹਰ ਦਾ ਝੰਜੋੜਿਆ ਗਿਆ, ਹਰ ਇੱਕ ਅੱਖਾਂ ਜ਼ਰੂਰ ਨਮ ਹੈਗੀਆਂ ਨੇ, ਪਰਿਵਾਰ ਦੇ ਵੱਲੋਂ ਅਰਦਾਸਾਂ ਕੀਤੀਆਂ ਜਾਣ। ਹਾਲਾਂਕਿ ਹੁਣੇ-ਹੁਣੇ ਇੱਕ ਅਪਡੇਟ ਵੀ ਆਈ ਹੈ ਕਿ ਕੁਲਵਿੰਦਰ ਬਿੱਲਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਥੋੜਾ ਫਰਕ ਉਹਨਾਂ ਦੀ ਸੁਧਾਰ ਆਇਆ ਸਿਹਤ ਦੇ ਵਿੱਚ। ਹਾਲਾਂਕਿ ਅਜੇ ਥੋੜੇ ਸਮੇਂ ਬਾਅਦ ਡਾਕਟਰਾਂ ਦੇ ਵੱਲੋਂ ਕੋਈ ਬੁਲੇਟਿਨ ਜਾਰੀ ਕੀਤਾ ਜਾਏਗਾ, ਕਿਉਂਕਿ ਕੱਲ ਜਿਹੜਾ ਇੱਕ ਬੁਲੇਟਿਨ ਜਾਰੀ ਕੀਤਾ ਸੀਗਾ ਡਾਕਟਰਾਂ ਦੀ ਟੀਮ ਨੇ, ਫੋਰਟਿਸ ਹਸਪਤਾਲ ਦੀ ਟੀਮ ਨੇ, ਉਸ ਵਿੱਚ ਦੱਸਿਆ ਸੀਗਾ ਕਿ ਕਿੰਨਾ ਕੀ ਕੀ ਉਹਨਾਂ ਦੀ ਇੰਜਰੀਜ਼ ਆਈਆਂ, ਕਿਉਂਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਜਿਹੜੀ ਟੁੱਟੀ ਹੈ, ਉਸ ਤੋਂ ਬਾਅਦ ਸਿਰ ਦੇ ਵਿੱਚ ਜਿਹੜੀ ਡੂੰਘੀ ਸੱਟ ਲੱਗੀ, ਜਿਸ ਕਰਕੇ ਉਹਨਾਂ ਦਾ ਬ੍ਰੇਨ ਡੈਡ ਹੋ ਗਿਆ ਸੀਗਾ। ਇਹ ਪੂਰੀ ਜਿਹੜੀ ਦੱਸੀ ਸੀ ਉਹਨਾਂ ਨੇ ਸਥਿਤੀ ਕਿ ਕਿਵੇਂ ਦੀ ਹੈਗੀ ਹੈ ਰਾਜਵੀਰ ਜਵੰਦਾ ਦੀ ਡਾਕਟਰਾਂ ਦੇ ਵੱਲੋਂ। ਹਾਲਾਂਕਿ ਹੁਣ ਜੇ ਕੋਈ ਬਿਆਨ ਜਿਹੜਾ ਸਾਹਮਣੇ ਨਹੀਂ ਹੈ, ਥੋੜੇ ਸਮੇਂ ਤੱਕ ਜਿਹੜੀ ਜ਼ਰੂਰ ਡਾਕਟਰ ਆਉਣਗੇ, ਉਹਨਾਂ ਦਾ ਜੋ ਮੀਡੀਆ ਜਿਹੜੇ ਹੁੰਦੇ ਨੇ ਉਹਨਾਂ ਦੇ ਹਸਪਤਾਲ, ਉਹਨਾਂ ਦੇ ਵੱਲੋਂ ਜ਼ਰੂਰ ਕੋਈ ਬਿਆਨ ਦਿੱਤਾ ਜਾਏਗਾ। ਫਿਲਹਾਲ ਜੋ ਹੈ ਅਪਡੇਟ ਇੰਨੀ ਹੈ ਕਿ ਦੁਆਵਾਂ ਲਗਾਤਾਰ ਜਾਰੀ ਨੇ, ਹਰ ਇੱਕ ਦੇ ਵੱਲੋਂ ਦੁਆ ਕੀਤੀ ਜਾ ਰਹੀ ਹੈ। ਕੋਈ ਕਲਾਕਾਰ ਸਟੇਜ ਸ਼ੋਅ ਕਰ ਰਹੇ ਨੇ, ਉਹਨਾਂ ਦੇ ਵੱਲੋਂ ਵੀ ਸਟੇਜ ਸ਼ੋਅ ਦੇ ਦੌਰਾਨ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਗੁਰਦਾਸ ਮਾਨ ਨੇ ਇੱਕ ਸਟੇਜ ਸ਼ੋਅ ਦੌਰਾਨ ਅਰਦਾਸ ਕੀਤੀ, ਤਾਂ ਹੋਰ ਵੀ ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ, ਤਾਂ ਪਿੰਡ ਦੇ ਵਿੱਚ ਵੀ ਜਿਹੜੀ ਹੈ ਅਰਦਾਸ ਕੀਤੀ ਜਾ ਰਹੀ ਹੈ।
ਇੱਥੇ ਆਪਾਂ ਇਕੱਠੇ ਹੋਏ ਆ ਜੀ, ਕਿਸ ਤਰ੍ਹਾਂ ਰਾਜਵੀਰ ਜਵੰਦਾ ਦੇ ਲਈ ਸਾਰੇ ਇਕੱਠੇ ਹੋਏ ਆ, ਅਰਦਾਸ ਕੀ ਬੇਨਤੀ ਕੀਤੀ?
ਹਾਂਜੀ, ਅੱਜ ਸਾਰੇ ਪਿੰਡ ਨੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ, ਅਰੋਗਤੀਆਂ ਬਖਸ਼ਿਸ਼ ਕਰ ਰਹੇ, ਬੇਨਤੀਆਂ ਕੀਤੀਆਂ ਸਾਰੇ ਪਿੰਡ ਨੇ ਇਕੱਤਰ ਹੋ ਕੇ।
ਠੀਕ ਹੈ ਜੀ।
ਹਾਂਜੀ,
ਤੇ ਸਾਰਾ ਪਿੰਡ ਮਤਲਬ ਫਿਕਰਮੰਦ ਹੈ ਜੀ ਪੂਰਾ?
ਬਿਲਕੁਲ ਸਰ, ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦ ਹੈ ਜੀ, ਸਾਰੇ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ।
ਬਹੁਤ ਫਿਕਰਮੰਦ ਆ ਜੀ, ਬੱਚਾ ਬੱਚਾ ਫਿਕਰਮੰਦ ਆ ਜੀ।
ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ, ਮੇਰੇ ਹਸਪੀਟਲ ਦੇ ਕੋਲ ਹੀ ਉਹਨਾਂ ਪਹੁੰਚੇ ਨੇ।
ਜੀ
ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ, ਉਹ ਪਹੁੰਚਣ ਵਾਲੇ ਨੇ ਉੱਥੇ ਮੋਹਾਲੀ।
ਜੀ, ਠੀਕ। ਕਿਵੇਂ ਸਾਰੇ ਪਿੰਡ ਦਾ ਲਾਡਲਾ ਸੀਗਾ ਜੀ ਸਾਰਾ?
ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਜੀ।
ਹਾਂਜੀ
ਹਾਂਜੀ, ਬਹੁਤ ਹੋਣਹਾਰ ਮੁੰਡਾ ਸੀਗਾ ਜੀ ਅਤੇ ਸਾਨੂੰ ਤਾਂ ਬਹੁਤ ਇਸ ਚੀਜ਼ ਦਾ ਦੁੱਖ ਆ ਜੀ।
ਜੀ। ਤੇ ਅੱਜ ਇੱਥੇ ਸਾਰੇ ਫਿਰ ਅਰਦਾਸ ਕਰਕੇ ਹਟੇ ਹੋ?
ਹਾਂਜੀ ਹਾਂਜੀ।
ਠੀਕ। ਰਾਜਵੀਰ ਜਵੰਦਾ ਕਿਵੇਂ ਪਿੰਡ ਦੇ ਵਿੱਚ ਕਿੱਦਾਂ ਦਾ ਸੀਗਾ ਜੀ? ਪਹਿਲਾਂ ਪੁਲਿਸ 'ਚ ਵੀ ਸੀਗਾ?
ਹਾਂਜੀ, ਬਹੁਤ ਵਧੀਆ ਸੁਭਾਅ ਸੀ, ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ।
ਜੀ
ਅਤੇ ਐਡਾ ਵਧੀਆ ਬੰਦਾ ਜੀ, ਕੋਈ ਅੰਤ ਹੀ ਨਹੀਂ।
ਜੀ।
ਸਾਡਾ ਤਾਂ ਪਿੰਡ ਸਾਰਾ ਜਵਾਕ ਜਵਾਕ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ, ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਲਾ ਦੇਵੇ ਵਿਚਾਰੇ ਦੀ, ਦੇਹ ਅਰੋਗਤਾ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ, ਉਹ ਵਿਚਾਰੇ ਦੀ ਲੰਬੀ ਉਮਰ ਹੋਵੇ।
ਹੁਣ ਹੜ੍ਹ ਬਹੁਤ ਆਏ ਨੇ, ਬੜੀ ਮਦਦ ਕੀਤੀ ਹੈ।
ਹਾਂਜੀ, ਨੇ ਐਵੇਂ ਕਹਿ ਦਈਏ ਸੇਵਾ ਕੀਤੀ ਹੈ ਜੀ। ਹਾਂਜੀ ਹਾਂਜੀ।
ਸਰਪੰਚ ਸਾਹਿਬ ਨੇ ਫੋਨ ਕੀਤਾ, ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ, ਸਾਡੇ ਪਿੰਡ ਦੇ ਵਿੱਚੋਂ ਬਹੁਤ ਮਾਇਆ ਇਕੱਤਰ ਕਰਕੇ ਤੇ ਹੜ੍ਹ ਪੀੜਤਾਂ ਦੇ ਲਈ ਅਸੀਂ ਬੀ ਇਕੱਤਰ ਕਰਕੇ ਭੇਜ ਰਹੇ ਹਾਂ ਜੀ।
ਬਹੁਤ ਸੇਵਾ ਕਰਦੇ ਆ ਜੀ, ਪਰਿਵਾਰ ਹੀ ਬਹੁਤ ਵਧੀਆ ਹੈ ਜੀ।
ਉਹ ਪਰਿਵਾਰ।
ਹਾਂਜੀ ਵੀਰ ਜੀ, ਕੀ ਕਹੋਗੇ ਜੀ, ਕਿਸ ਤਰ੍ਹਾਂ ਰਾਜਵੀਰ ਜਵੰਦਾ ਜੀ?
ਰਾਜਵੀਰ ਜਵੰਦਾ ਬਹੁਤ ਵਧੀਆ ਇਨਸਾਨ ਸੀ, ਪਰ ਹਾਂ, ਇਨਸਾਨ ਆ, ਇਨਸਾਨ ਹੈ।
ਇਨਸਾਨ ਹੈ।
ਅਤੇ ਅੱਜ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਹ 'ਚ, ਰਸਤੇ 'ਚ ਉਹਨਾਂ ਦੀ ਬਾਈਕ ਇੱਕ ਗਾਂ ਨਾਲ ਟਕਰਾ ਗਈ, ਜਿਨ੍ਹਾਂ ਨਾਲ ਥੋੜ੍ਹੇ ਜਿਹੇ ਉਹਨਾਂ ਦੇ ਸਿਰ 'ਚ ਸੱਟ ਵੱਜੀ, ਥੋੜ੍ਹਾ ਜਿਹਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ।
ਜੀ।
ਬਾਕੀ ਸਾਡੇ ਸਰਪੰਚ ਹਰਪ੍ਰੀਤ ਸਿੰਘ ਰਾਜੂ ਪਹੁੰਚ ਰਹੇ ਨੇ, ਉੱਥੇ ਜਾ ਕੇ ਸਾਨੂੰ ਜੋ ਦੱਸਣਗੇ।
ਤੁਸੀਂ ਵੀ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋ ਜੀ ਉਹਦੀ ਤੰਦਰੁਸਤੀ ਲਈ?
ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਹਾਂ, ਅਰਦਾਸ ਪਰਮਾਤਮਾ ਮੂਹਰੇ ਕਰਦੇ ਹਾਂ ਵੀ ਉਹਨੂੰ ਤੰਦਰੁਸਤੀ ਬਖਸ਼ੇ।
ਜੀ ਜੀ।
ਹਾਂਜੀ ਵੀਰ ਜੀ।
ਕਿਸ ਤਰ੍ਹਾਂ ਭਾਈ ਤੰਦਰੁਸਤੀ ਲਈ ਸਾਰੇ ਇਕੱਠੇ ਹੋਏ ਇੱਥੇ ਰਾਜਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਸਾਰਾ ਪਿੰਡ ਤੰਦਰੁਸਤੀ ਲਈ ਹੋਇਆ, ਅਰਦਾਸ ਕੀਤੀ ਆ ਪਰਮਾਤਮਾ ਦਾ ਅੱਗੇ ਚੜ੍ਹਦੀ ਕਲਾ ਰੱਖਣ। ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਮਨਹਾਰ ਸੀ। ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ। ਉਹ ਅਰਦਾਸ ਕੀਤੀ ਆ?
ਹਾਂਜੀ ਹਾਂਜੀ, ਅਰਦਾਸ ਕੀਤੀ ਹੈ, ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ। ਬਹੁਤ ਚੰਗਾ ਪਰਿਵਾਰ ਆ, ਬਹੁਤ ਚੰਗਾ ਪਰਿਵਾਰ ਆ।
ਜੀ।
ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ।
ਜੀ।
ਉਹਦਾ ਪਿਓ ਵੀ ਬਹੁਤ ਭਲਾ ਮਾਨਸ ਸੀ ਬੰਦਾ, ਸਾਰਿਆਂ ਦੀ ਮਦਦ ਕਰਨ ਵਾਲਾ ਸੀ, ਸਮਝ ਗਿਆ।
ਜੀ। ਜੀ।
ਪਰ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਇਹ ਹੈ ਇਹਦਾ ਕਿਵੇਂ ਐਕਸੀਡੈਂਟ ਹੋ ਗਿਆ।
ਜੀ।
ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ।
ਜੀ।
ਸਾਡਾ ਬਹੁਤ ਪਿਆਰਾ ਬੱਚਾ ਜੀ, ਬਹੁਤ ਹੀ ਹੋਣਹਾਰ ਬੱਚਾ।
ਹਾਂਜੀ। ਜੀ।
ਵਾਹਿਗੁਰੂ ਉਹਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਬਖਸ਼ੇ, ਸਾਡੀ ਉਮਰ ਵੀ ਉਹਨੂੰ ਲੱਗੇ।
ਜੀ।
ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ। ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਨਗਰ ਦਾ ਨਾਂ ਉਹਨੇ ਦੁਨੀਆ 'ਚ ਰੌਸ਼ਨ ਕੀਤਾ।
ਜੀ।
ਬਹੁਤ ਹੀ ਪਰਿਵਾਰ, ਬਹੁਤ ਹੀ ਭਲਾ ਮਾਨਸ ਬੱਚਾ।
ਜੀ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.